ਰਿੰਪਲ ਵਾਈਨ ਗਰੁੱਪ ਬਲਵਿੰਦਰ ਸਿੰਘ ਬੱਲੀ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਦਿਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਦਿਵਾਲੀ ਰੋਸ਼ਨੀ, ਖੁਸ਼ੀ ਅਤੇ ਸੱਚ ਦੀ ਜਿੱਤ ਦਾ ਤਿਉਹਾਰ ਹੈ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹ ਤਿਉਹਾਰ ਪ੍ਰੇਮ, ਭਰਾਵਾਂ ਅਤੇ ਏਕਤਾ ਦੇ ਸੁਨੇਹੇ ਨਾਲ ਮਨਾਉਣ। ਉਹਨਾਂ ਨੇ ਕਿਹਾ ਕਿ ਘਰਾਂ ਨੂੰ ਰੋਸ਼ਨੀ ਨਾਲ ਸਜਾਉਣ ਦੇ ਨਾਲ-ਨਾਲ ਦਿਲਾਂ 'ਚ ਵੀ ਪਿਆਰ ਦੀ ਰੋਸ਼ਨੀ ਜਗਾਉਣੀ ਚਾਹੀਦੀ ਹੈ। ਰਿੰਪਲ ਵਾਈਨ ਗਰੁੱਪ ਵੱਲੋਂ ਸਮਾਜਿਕ ਭਾਈਚਾਰੇ ਨੂੰ ਸ਼ਾਂਤੀ ਅਤੇ ਖੁਸ਼ਹਾਲੀ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ।
ਮੈਂ ਜੀ ਬਲਵਿੰਦਰ ਸਿੰਘ ਬੱਲੀ, ਰਿੰਪਲ ਵਾਈਨ ਗਰੁੱਪ। ਮੈਂ ਜੀ ਅੱਜ ਸਾਰੇ ਆਪਣੇ ਨਗਰ ਵਾਸੀ, ਸ਼ਹਿਰ ਵਾਸੀ ਅਤੇ ਆਪਣੇ ਸਰਕਲ ਦੇ ਸਾਰੇ ਵੀਰਾਂ ਨੂੰ ਦਿਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਨਾਲ ਹੀ ਇਹ ਵੀ ਮੈਸੇਜ ਦਿੰਦਾ ਹਾਂ ਕਿ ਜਿਹੜੀ ਕੋਈ ਆਤਿਸ਼ਬਾਜ਼ੀ ਵੱਧ ਪ੍ਰਦੂਸ਼ਣ ਫੈਲਾਉਂਦੀ ਹੈ, ਉਹਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਅਤੇ ਛੋਟੇ ਮੋਟੇ ਪਟਾਕਿਆਂ ਦੀ ਹੀ ਵਰਤੋਂ ਕੀਤੀ ਜਾਵੇ। ਮੇਰੇ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦਿਵਾਲੀ ਦੀਆਂ ਲੱਖ ਲੱਖ ਵਧਾਈਆਂ।